ਕੁੜੀਆਂ ਇਹ ਪਤਾ ਨਹੀਂ ਕਿੱਥੋਂ ਆਈਆਂ ਨੇ ਨਾ ਇਹ ਗੱਲ ਕਰਦੀਆਂ ਨੇ ਇਹ ਦਹਾ ਪਰਚੀ ਕੀ ਆ ਤੇਰੇ ਕੋਲੇ ਲਿਆ ਓਰੇ ਆ ਪੰਜ ਚਾਰ ਕੁੜੀਆਂ ਫਿਰਦੀਆਂ ਜੀ ਓਰੇ ਸ਼ੇਰਾ ਵਾਲੇ ਗੇਟ ਦੇ ਉੱਪਰ ਇਹ ਪਰਚੀਆਂ ਚੱਕੀ ਫਿਰਦੀਆਂ ਪੈਸੇ ਪੈਸੇ ਮੰਗਦੀਆਂ ਫਿਰਦੀਆਂ ਜੀ ਲੋਕਾਂ ਤੋਂ ਇਹ ਪਤਾ ਨਹੀਂ ਕੌਣ ਨੇ ਕਿੱਥੋਂ ਆਈਆਂ ਨੇ ਇਹ ਓਰੇ ਆ ਦੱਸੋ ਕਿੱਥੋਂ ਆਈਆਂ ਤੁਸੀਂ ਯਾ ਬਾਸ ਸੁਣ ਆ ਦੇਖੋ ਹੁਣ ਮੂੰਹ ਨਹੀਂ ਕਰਦੀਆਂ ਓਰੇ ਆ ਫਿਰਦੀਆਂ ਨੇ ਓਰੇ ਹਾਕਾ ਹੈ ਕੀ ਕੀ ਪਰਚੀ ਆ ਤੁਹਾਡੇ ਪਾਸ ਕਾਇ ਕਾ ਪੈਸਾ ਮੰਗ ਰਹੇ ਬਤਾਓ बताओ का तो पैसा मांग रहे हो बताओ इधर आओ क्यों भाग रहे हो क्यों भाग, भाग, भाग रहे हो आप लोग क्यों भाग रहे हो वीडियो नहीं बंद होगा बताओ लो बोलो कौन सा कागज है उसके पास बताओ कौन सा कागज है कहाँ से आयो आप कैसे पैसे मांग रहे हो तो आप ये देखो जी पटियाले कुछ आईया ने पता नहीं कितो आईया ने ये पैसे मांग दया फिर ने कोई कागज दिखा के ਜਵਾਨ ਉਮਰ ਦੀਆਂ ਕੁੜੀਆਂ ਨੇ ਕਿੱਥੋਂ ਆਪ ਕਹਾਂ ਸੇ ਆਇਓ ਆਪ ਕਹਾਂ ਸੇ ਆਇਓ ਆਪ ਯਹਾਂ ਸੇ ਰਾਜਸਥਾਨ ਤੋਂ ਯਹਾਂ ਦਿਖਾਓ ਆਪਕੇ ਪਾਸ ਕੀ ਹੈ ਇਹ ਤਾਂ ਬੁਰਸ਼ ਹੈ ਨਹੀਂ ਬੁਰਸ਼ ਨਹੀਂ ਉਹ ਕੈਸੇ ਪੈਸਾ ਮੰਗ ਰਹੇ ਉਹ ਦਿਖਾਓ ਉਹ ਦਿਖਾਓ ਆਪ ਇਹ ਮੈਂ ਕੀ ਆਪਕੇ ਦਿਖਾਓ ਆ ਪਰਚਾ ਲਈ ਫਿਰਦੀਆਂ ਨੇ ਜੀ ਇਹ ਇਹ ਸਹੀ ਗੱਲ ਹੈ ਆ ਖਾਲੀ ਆ ਖਾਲੀ ਕਾਗਜ਼ ਹੈ ਜੀ ਆ ਖਾਲੀ ਕਾਗਜ਼ ਦੇ ਉੱਪਰ ਲਿਖਿਆ ਹੋਇਆ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਅਸੀਂ ਰਾਣੀਪੁਰ ਪਿੰਡ ਦੇ ਰਹਿਣ ਵਾਲੇ ਹਾਂ ਮੁਸੀਬਤ ਪਹਿ ਜਾਣ ਕਰਕੇ ਮੈਨੂੰ ਘਰ ਮਕਾਨ ਛੱਡਣਾ ਪਿਆ ਸਾਡੇ ਨਾਲ ਛੋਟੇ ਬੱਚਿਆਂ ਨਾਲ ਅਸੀਂ ਪੈਸੇ ਤੇ ਕੱਪੜੇ ਦੇ ਨਜਾਰਾਂ ਤੁਸੀਂ ਸਾਡੀ ਰਵੱਦ ਕਰੋ ਤਾਂ ਰੱਬ ਤੁਸੀਂ ਨਹੀਂ ਹਾਂ ਉਹ ਉਹ ਗਈਆਂ ਆਟੋ 'ਚ ਬਹਿ ਗਈਆਂ ਜੀ ਉਹ ਓ ਰੋਕ ਓਏ ਓਏ ਓ ਰੋਕ ਇਹਦੀ ਹਟੋ ਕਿਵੇਂ ਬਿਠਾ ਕੇ ਲੈ ਕੇ ਜਾ ਰਹੇ ਤੂੰ ਰੋਕ ਓਏ ਅੰਕਲ ਹੋ ਗਈ ਆ ਕਿਵੇਂ ਲੈ ਕੇ ਜਾ ਰਹੇ ਹਾਂ ਤੁਮ ਕਹਾਂ ਸੇ ਆਏ ਬਤਾਓ ਆਪ ਕਹਾਂ ਸੇ ਆਏ ਹੋ ਆਪ ਕਹਾਂ ਸੇ ਆਏ ਹੋ ਆਪ ਹੋ ਕਹਾਂ ਕੇ ਰਾਜਸਥਾਨ ਸਾਹਿਬ ਪੰਜਾਬ ਮੈਂ ਕੀ ਕਰ ਰਹੇ ਹੋ ਤੁਹਾਨੂੰ ਪਤਾ ਹੈ ਇੱਥੇ ਕਿੰਨੀ ਲੂਟ ਖੂਟ ਹੋ ਰਹੀ ਹੈ ਕੀ ਕਰ ਰਹੇ ਹੋ ਇਹ ਕੀ ਲਿਖਾ ہوا ਹੈ ਕੀ ਸਾਈਨਾਂ ਇਹ ਆ ਦੇਖੋ ਜੀ ਇਹ ਕੁੜੀਆਂ ਨੇ ਜੀ ਇਹ ਇਹ ਪੰਜ ਛੇ ਕੁੜੀਆਂ ਨੇ ਆਟੋ ਸਾਈਡ ਤੇ ਲਾ ਓਏ ਆਟੋ ਸਾਈਡ ਤੇ ਲਾ ਆਟੋ ਸਾਈਡ ਤੇ ਲਾ ਆ ਕੁੜੀਆਂ ਨੇ ਜੀ ਇਹ ਇਹ ਸ਼ਹਿਰ ਦੇ ਵਿੱਚ ਆਈਆਂ ਨੇ ਪਤਾ ਨਹੀਂ ਕਿੱਥੋਂ ਰਾਜਸਥਾਨ ਤੋਂ ਦੱਸ ਰਹੀਆਂ ਨੇ ਆ ਜਦੋਂ ਗੱਲ ਕਰਦੇ ਆ ਤਾਂ ਭੱਜਦੀਆਂ ਨੇ ਗੱਲ ਵੀ ਨਹੀਂ ਕਰਦੀਆਂ ਆ ਆਟੋ 'ਚੋਂ ਨਿਕਲ ਕੇ ਭੱਜ ਰਹੀਆਂ ਨੇ ਇਹ ਕੁੜੀਆਂ ਅਨੁਰਾਗ ਜੀ ਇਹ ਦੇਖੋ ਇਹ ਕੁੜੀਆਂ ਇਹ ਇਹ ਜਿਹੜਾ ਲੁੱਟਾਂ ਖੋਹਾਂ ਹੋ ਰਹੀਆਂ ਨੇ ਆ ਇਸ ਤਰ੍ਹਾਂ ਦਾ ਕੰਮ ਆ ਆ ਤੁਸੀਂ ਦੇਖ ਸਕਦੇ ਹੋ ਕਿਸੇ ਤਰੀਕੇ ਦੀ ਕੋਈ ਗੱਲ ਨਹੀਂ ਹੈ ਜੀ ਇਦਾਂ ਦਾ ਲਿਖ ਕੇ ਇਹ ਨਹੀਂ ਨਹੀਂ ਆ ਪਾਸ ਬਤਾਓ ਵੀਡੀਓ ਦੇ ਸਾਹਮਣੇ ਬਾਤ ਬਤਾਓ ਇਹ ਕਿਹਾ ਸੇ ਹੋਇਆ ਆਪਕਾ ਹਾਂ ਤੇ ਆਪਕੋ ਪਰਮਿਸ਼ਨ ਹੈ ਆਪਕੇ ਪਾਸ ਕੌਣ ਸੀ ਪਰਮਿਸ਼ਨ ਹੈ ਯਹਾਂ ਪੇ ਆ ਕੇ ਪੈਸੇ ਮੰਗਨੇ ਕੀ ਵੀਡੀਓ ਕੇ ਸਾਥ ਚਲੇਗੀ ਟੀਵੀ ਪੇ ਚਲੇਗੀ ਬਤਾਓ ਆਪ ਕੌਣ ਹੋ ਹਮਾਰੇ ਸ਼ਹਿਰ ਮੇਂ ਇਤਨੀ ਲੂਟਪਾਟ ਹੋ ਰਹੀ ਹੈ ਆਪਕੀ ਵਜ੍ਹਾ ਸੇ हाँ बिल्कुल आप कौन हो कहाँ से आए हो क्या है आपका आधार कार्ड कहाँ है आपके पास कहाँ पे आपके एक बात बात सुनो कहाँ से आए हो कहाँ से आए हो वीडियो बंद करने का बोल दो वीडियो नहीं बंद होगा ਕਹਾਂ ਤੋਂ ਭੱਜਣ ਲੱਗੀਆਂ ਜਦੋਂ ਅਸੀਂ ਗੱਲ ਕਰਨ ਲੱਗੇ ਆ ਤਾਂ ਖਾਲੀ ਪੇਜ ਨੇ ਭੱਜਣ ਲੱਗੀਆਂ ਨੇ ਪੰਜ ਚਾਰ ਸਾਈਨ ਕਿਤੇ ਹੋਏ ਨੇ ਲੋਕਾਂ ਕੋਲੋਂ ਪੈਸੇ ਮੰਗਦੇ ਨੇ ਪੈਸੇ ਮੰਗਣ ਤੋਂ ਬਾਅਦ ਉਹਦਾ ਤੋਂ ਕਈ ਵਾਰ ਘਰਾਂ 'ਚ ਵੀ ਜਾਇਆ ਜਾਂਦਾ ਸਰਿਆਂ ਸੜਕ 'ਤੇ ਫਿਰ ਰਹੀਆਂ ਨੇ ਇਹ ਕੁੜੀਆਂ ਜਵਾਨ ਉਮਰ ਦੀਆਂ ਕੁੜੀਆਂ ਨੇ ਛੋਟੀ ਉਮਰ ਦੀਆਂ ਕੁੜੀਆਂ ਨੇ ਕੌਣ ਇਹਨਾਂ ਨੂੰ ਪਰਮਿਸ਼ਨ ਦਿੰਦਾ ਕੌਣ ਪੰਜਾਬ ਪੰਜਾਬ ਦੇ ਵਿੱਚ ਇਸ ਉਹਦੀ ਪਰਮਿਸ਼ਨ ਕਿੱਥੋਂ ਮਿਲਦੀ ਹੈ ਕਿੱਥੋਂ ਪਰਮਿਸ਼ਨ ਲੈ ਕੇ ਆਈਆਂ ਨੇ ਇਹ ਕਿਸ ਤਰ੍ਹਾਂ ਪੈਸੇ ਮੰਗ ਰਹੀਆਂ ਨੇ ਇਹ ਕਿਸ ਤਰ੍ਹਾਂ ਦੀ ਕਿਸ ਤਰ੍ਹਾਂ ਦੀ ਪਰਮਿਸ਼ਨ ਹੈ ਜਿਹੜੀ ਉਹ ਦਿੱਤੀ ਜਾਂਦੀ ਹੈ ਸੋ ਕੌਣ ਆ ਜੀ जो हाँ जो तुम देख सकते दे हो अरे बताओ किस वजह से पैसे मांग रहे हो आप कौन सा बहन भाई के लिए आपके राजस्थान में क्या नहीं है बताओ आप जो आप, आप पंजाब में आयो सुनो एक हाँ। बताओ भाई बहन के लिए मांग रहे हो भीख मांग रहे हो क्या मांग रहे हो सेवा कौन सी सेवा हाँ वीडियो लेने चल रहे बिल्कुल वीडियो लेने चल रहे हैं हमारे पटियाला में इतना लूटपाट हो रहा है ਆ ਬੋ ਬੋਲੋ ਬੋਲੋ ਉਪਰੋਂ ਦੇਖੋ ਜੀ ਗੱਲ ਕਰਨ ਦਾ ਤਰੀਕਾ ਦੇਖ ਲੋ ਕਿਸੇ ਤਰ੍ਹਾਂ ਦਾ ਡਰ ਪਾਉ ਨਹੀਂ ਹੈ ਕਿਸੇ ਤਰ੍ਹਾਂ ਦਾ ਡਰ ਪਾਉ ਨਹੀਂ ਹੈ ਛੋਟੀ ਉਮਰ ਦੀਆਂ ਕੁੜੀਆਂ ਇਹਨਾਂ ਦੀ ਹਿੰਮਤ ਦੇਖ ਲੋ ਇੰਨੇ ਲੋਕੀ ਲੋਕਲ ਖੜੇ ਨੇ ਪਰ ਕਿਸੇ ਤਰ੍ਹਾਂ ਦਾ ਡਰ ਪਾਉਣਾ ਨਹੀਂ ਦੇਖਿਆ ਜਾ ਰਿਹਾ ਬਹਿਸ ਵਾਦੀ ਵਾਸਤੇ ਤੁਸੀਂ ਦੇਖ ਸਕਦੇ ਹੋ ਬਰਾਬਰ ਬਹਿਸ ਕਰਦੀਆਂ ਨਜ਼ਰ ਆ ਰਹੀਆਂ ਨੇ ਵੀਡੀਓ ਬੰਦ ਕਰਨ ਨੂੰ ਕੀਤੀ ਜਾ ਰਹੀ ਹੈ ਆ ਆ ਆ ਪੇਪਰ ਇੱਕ ਸਿੰਪਲ ਜਿਹਾ ਲੈ ਕੇ ਇਹ ਲੋਕਾਂ ਤੋਂ ਮੰਗਨ ਦਾ ਜਿਹੜਾ ਕੀ ਹੋਰੇ ਦਿਖਾਇਆ ਜਾ ਰਿਹਾ ਤੁਸੀਂ ਦੇਖ ਸਕਦੇ ਹੋ ਤਾਂ ਆ ਇਸ ਤਰ੍ਹਾਂ ਦਾ ਇੱਕ ਜਿਹੜਾ ਕਿ ਇਸ ਤਰ੍ਹਾਂ ਦੀਆਂ ਪੁਰੀਆਂ ਕਿੱਥੋਂ ਆਈਆਂ ਨੇ ਕੌਣ ਨੇ ਇਹ ਕੌਣ ਨੇ ਕਿੱਥੋਂ ਆਈਆਂ ਨੇ ਇਹ ਪਤਾ ਕਰਨਾ ਪ੍ਰਸ਼ਾਸਨ ਦਾ ਵੀ ਕੰਮ ਬੰਦਦਾ ਪਰ ਅਸੀਂ ਮੀਡੀਆ ਹੋਣ ਦੇ ਨਾਤੇ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਹਾਂਜੀ ਬਤਾਓ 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 ਵੀਡੀਓ ਥੋੜੇ ਤੋਂ ਬੰਦ ਕਰ ਦੋ ਅਰੇ ਵੀਡੀਓ ਚੱਲੇਗਾ ਕਿਉਂ ਵੀਡੀਓ ਬੰਦ ਕਰਦੇ ਆਪਾਂ ਚਿਹਰਾ ਨਸ਼ਰ ਹੋਗਾ ਸਾਰੇ ਚਿਹਰੇ ਮੇਂ ਆਪ ਕੌਣੋਂ ਕਾਹਸੇ ਆਏ ਹੋ ਹਾਂ ਕੌਣੋਂ ਕਾਹਸੇ ਆਏ ਹੋ ਕੁਝ ਵੀ ਨਹੀਂ ਹੈ ਭੱਜ ਕੇ ਪਹਿਲਾਂ ਭੱਜੀਆਂ ਹੁਣ ਫੇਰ ਭੱਜ ਰਹੀਆਂ ਇਹ ਆਟੋ 'ਚ ਲੈ ਕੇ ਭੱਜਦੀਆਂ ਜਾਂਦੀਆਂ ਇਹ ਜਦੋਂ ਉਹਨਾਂ ਨਾਲ ਗੱਲ ਕੀਤੀ ਜਾਂਦੀ ਹੈ ਤਾਂ ਇਹ ਭੱਜ ਕੇ ਅੱਗੇ ਚੱਲੀਆਂ ਜਾਂਦੀ ਹੈ ਕਿਸੇ ਨਾਲ ਗੱਲ ਕਰਨ ਦਾ ਮੌਕਾ ਨਹੀਂ ਦਿੱਤਾ ਜਾਂਦਾ ਤੁਹਾਡਾ ਪਰਿਵਾਰ ਕਾ ਹੈ ਆਪਕੇ ਸਾਥ ਕੌਣ ਹੈ ਕਹਾਂ ਰਹ ਰਹੇ ਹੋ ਆਪ ਦਾਣਾ ਮੰਡੀ ਰੁਕੇ ਕਹਾਂ ਰੁਕੇ ਹੋ ਆਪ ਦਾਣਾ ਮੰਡੀ ਕੌਨਸੀ ਦਾਣਾ ਮੰਡੀ ਕਹਾਂ 'ਤੇ ਦਾਣਾ ਮੰਡੀ ਨਹੀਂ ਆਪਕੇ ਪਾਸ ਕੋਈ ਆਈਡੀ ਹੈ ਆਪਕੇ ਪਾਸ ਕੀ ਆਈਡੀ ਹੈ ਆਪਕੇ ਪਾਸ ਕਹਾਂ ਸੇ ਮੰਮੀ ਕੇ ਪਾਸੋਂ ਬਾਜ਼ਾਰ ਮੇਂ ਆਪ ਘੁੰਮ ਰਹੇ ਹੋ ਪੈਸੇ ਮੰਗਤੇ ਫਿਰ ਰਹੇ ਹੋ ਆਪਕੇ ਪਾਸ ਕੋਈ ਆਈਡੀ ਹੈ ਕਹਾਂ ਸੇ ਹੋ ਆਪ ਕਹਾਂ ਸੇ ਹੋ ਆਪ ਸੋ ਮੈਂ ਤੁਹਾਨੂੰ ਇੱਕ ਵਾਰੀ ਪਟਿਆਲੇ ਵਾਸਤੇ ਸਿਆਣੂ ਸਾਰਿਆਂ ਨੂੰ ਸੁਚੇਤ ਕਰਨਾ ਚਾਹਨਾ ਕਿ ਇਹਨਾਂ ਨੂੰ ਕੋਈ ਪੈਸਾ ਨਾ ਦਿੱਤਾ ਜਾਵੇ ਔਰ ਇਹਨਾਂ ਤੋਂ ਦੂਰ ਰਿਹਾ ਜਾਵੇ ਤਾਂ ਕਿ ਪਟਿਆਲੇ ਦੇ ਵਿੱਚ ਵਾਰਦਾਤਾ ਹੋਣੀਆਂ ਰੁਕੀਆਂ ਜਾ ਸਕਣ ਆ ਫੇਰ ਤੁਹਾਨੂੰ ਕਹਿਣਾ ਚਾਹਤਦਾ ਆ ਛੋਟੀ ਛੋਟੀ ਦੀਆਂ ਮਦਦਿਆ ਕੁੜੀਆਂ ਜਿਹੜੀਆਂ ਕਿ ਤੁਸੀਂ ਭੱਜਦੇ ਦੇਖ ਸਕਦੇ ਹੋ ਆ ਕੁੜੀਆਂ ਪਤਾ ਨਹੀਂ ਕਿੱਥੋਂ ਆਈਆਂ ਨੇ ਆਹ ਜਿਆ ਕਾਗਜ਼ ਲੈ ਕੇ ਇੱਕ ਸਿੰਪਲ ਜਿਹਾ ਪੈਸੇ ਮੰਗਦੇ ਆ ਦੇਖਿਆ ਜਸ ਸੁਚੇਤ ਰਹੋ ਸਰਦਾਰ ਜੀ ਕੀ ਮਾਮਲਾ ਹੋ ਗਿਆ ਏਡੀ ਕੁੜੀਆਂ ਨਾਲ ਬਹਿਸ ਵਾਜੀ ਹੋਈ ਹੈ ਨਹੀਂ ਅਸੀਂ ਆ ਮਦਰਾਸੀ ਦੋਸੇ ਵਾਲਾ ਸ਼ੇਰ ਵਾਲੇ ਕੀ ਡੋਸਾ ਖਾ ਰਹੇ ਸੀ ਤਾਂ ਪੰਜ ਕੁੜੀਆਂ ਜਿਹੜੀਆਂ ਸੀਗੀਆਂ ਆ ਕਾਗਜ਼ ਲੈ ਕੇ ਉਹ ਮੰਗਦੀਆਂ ਦੇਖੀਓ ਉਹਦਾ ਦੇਖਿਆ ਮੈਂ ਉਹਨੂੰ ਪੁੱਛਿਆ ਕੁੜੀਓ ਕਿੱਥੋਂ ਆਈਓ ਜਦੋਂ ਵੀਡੀਓ ਬਣਾਣ ਲੱਗੇ ਤਾਂ ਭਜਣਾ ਸ਼ੁਰੂ ਹੋ ਗਈਆਂ ਜਦੋਂ ਭਜੇ ਮਾਣਦੇ ਮਗਰ ਮੈਂ ਕਿਤੇ ਹੋ ਕਿੱਥੋਂ ਕਿੱਥੋਂ ਆਈਓ ਅਸੀਂ ਰਾਜਸਥਾਨ ਤੋਂ ਆਈਏ ਮਤਲਬ ਤੁਹਾਡੇ ਕੋਲ ਕੋਈ ਆਰਖਾਣ ਜਾਂ ਕਿਸੇ ਤਰ੍ਹਾਂ ਦਾ ਕੋਈ ਆਧਾਰ ਕਾਰਡ ਜਾਂ ਕਿਸੇ ਤਰ੍ਹਾਂ ਦਾ ਕੋਈ ਸਬੂਤ ਹੋ ਕਿ ਤੋਂ ਕੋਈ ਸਬੂਤ ਨਹੀਂ ਪਟਿਆਲੇ ਕਿੱਥੋਂ ਰਾ ਰਹੇ ਹੋ ਕੋਈ ਪੱਤੇ ਆ ਪਟਿਆਲੇ ਨਹੀਂ ਕਿੱਥੇ ਰਹਿ ਰਹੀਆਂ ਜਦੋਂ ਗੱਲ ਕੀਤੀ ਜਾਂਦੀ ਹੈ ਤਾਂ ਇਹੋ ਜਿਹਾ ਕਾਗਜ਼ ਉਹ ਕਿ ਕੀ ਲਿਖੇ ਕਾਗਜ਼ ਪੜ੍ਹ ਕੇ ਸੁਣਾਓਗੇ ਭਾਜੀ ਮੇਰੇ ਭੈਣਾ ਭਰਾਵਾਂ ਨੂੰ ਬੇਇੱਜ਼ਤੀ ਹੈ ਕਿ ਮੇਰੇ ਬੱਚੋਟੇ ਮੇਰੇ ਜਿਹੜੇ ਘਰ ਦੇ ਮਕਾਨ ਛੱਡਣਾ ਆ ਸਾਡੇ ਮੁਸੀਬਤ ਪਹਿ ਜਾਣ ਕਰਕੇ ਮਕਾਨ ਛੱਡਣਾ ਪੈ ਰਿਹਾ ਛੋਟੇ ਛੋਟੇ ਬੱਚੇ ਹਨ ਨਾ ਤਾਂ ਉਹਨਾਂ ਦਾ ਕੋਈ ਛੋਟਾ ਬੱਚਾ ਹੈ ਔਰ ਆਪ ਹੀ ਇਹ ਕੁੜੀਆਂ ਨਾ ਬਾ ਲਗੇ 18 ਸਾਲ ਤੋਂ ਕੁੜੀ ਕੋਈ ਵੀ ਉੱਪਰ ਨਹੀਂ ਆ ਪਰ ਜਦੋਂ ਤੁਸੀਂ ਗੱਲ ਕਰੋਗੇ ਆ ਵੀਡੀਓ ਸਭ ਵੀਡੀਓ ਇਸ ਵਾਸਤੇ ਬਣਾਈ ਹੈ ਮੈਂ ਪਟਿਆਲਾ ਵਾਸਤੇ ਇਹਨੂੰ ਅਵੇਅਰ ਕਰਨਾ ਚਾਹਨਾ ਕਿ ਇਸ ਤਰ੍ਹਾਂ ਦੀਆਂ ਕੁੜੀਆਂ ਜਾਂ ਇਸ ਤਰ੍ਹਾਂ ਦਾ ਕੋਈ ਵੀ ਮੰਤਾਂ ਆਂਦਾ ਤਾਂ ਉਹਨੂੰ ਕੋਈ ਪੈਸਾ ਦੇਣ ਦੀ ਲੋੜ ਨਹੀਂ ਸਭ ਕੋ ਅਵੇਅਰ ਹੋ ਪਰसों ਇੱਕ ਗੱਲ ਹੋਈ ਸੀ ਮੈਂ ਇੱਕ ਗੱਲ ਰੋਕਣੀ ਚਾਹਾਂਗਾ ਪਰਸੋ ਇੱਕ ਘਰ ਦੇ ਵਿੱਚ ਇੱਕ ਬੰਦਾ ਪੈਫਲੇਟ ਦੇਣ ਜਾਂਦਾ ਹੈ ਨੇਚਰਲੀ ਕੋਈ ਬੈਨ ਮਾਰਦਾ ਪੈਫਲੇਟ ਦਿੰਦਾ ਤਾਂ ਲੇਡੀਜ਼ ਬਾਹਰ ਆਉਂਦੀਆਂ ਜਿੰਦਾ ਟਾਈਮ ਹੁੰਦਾ 11 12 ਵਜੇ ਜਦੋਂ ਇਹ ਚੋਰੀ ਚਿਕਾਰੀ ਕਰਦਾ ਪੈਫਲੇਟ ਦੇਣ ਦੇ ਬਹਾਨੇ ਚਪਟਾ ਮਾਰ ਕੇ ਜਿੰਨ ਹੋ ਕੇ ਬਚ ਜਾਂਦਾ ਸੋ ਇਹ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲਿਕ ਨਿਸ਼ਾਨ ਹੈ ਕਿਉਂ ਇਹਨਾਂ ਲੋਕਾਂ ਤੇ ਨੱਥ ਨਹੀਂ ਪਾਈ ਜਾਂਦੀ ਸਰਿਆਂ ਬਜ਼ਾਰਾਂ ਚ ਕੁਮਰੀਆਂ ਸਾਨੂੰ ਦੇਖ ਕੇ ਭੱਜੀਆਂ ਜਦੋਂ ਭੱਜਣ ਤੋਂ ਬਾਅਦ ਆਟੋ ਕੀਤਾ ਗਿਆ ਸੀ ਆਟੋ ਹੁਣ ਰੋਕਿਆ ਵੀ ਤੂੰ ਕਿਉਂ ਲੈ ਕੇ ਜਾ ਰਿਹਾ ਸਾਡੇ ਨਾਲ ਬਹਿਸ ਵਾਰੀ ਕੀਤੀ ਤਾਂ ਉਸ ਤੋਂ ਬਾਅਦ ਆਈਡੀ ਪ੍ਰੂਫ ਮੰਗਿਆ ਤੁਸੀਂ ਉਹਨਾਂ ਤੋਂ ਭਾਜੀ ਆਈਡੀ ਪ੍ਰੂਫ ਮੰਗਿਆ ਕੋਈ ਆਧਾਰ ਕਾਰਡ ਦੇ ਦਿਓ ਪਸਤਾ ਦੇ ਦਿਓ ਮੇਰੀ ਮੰਮੀ ਕੇ ਪਾਸ ਹੈ ਮੰਮੀ ਰਾਜਸਥਾਨ ਮੇਂ ਕੌਣ ਨੇ ਭਾਜੀ ਕੁਛ ਵੀ ਪਤਾ ਠੀਕ ਹੈ ਜੇ ਲੋਕ ਇਉਰ ਆ ਕੇ ਹਰਕਤਾਂ ਕਰਦੇ ਨੇ ਮੌਕੇ ਤੇ ਭੱਜ ਵੀ ਗਈਆਂ ਉਹ ਭੱਜ ਗਈਆਂ ਮੌਕੇ ਤੇ ਆ ਵੀਡੀਓ ਦੇਖ ਲਓ ਵੀਡੀਓ ਤੇ ਸਭ ਭੱਜਦੀਆਂ ਨਜ਼ਰ ਆ ਰਹੀਆਂ ਆਪਾਸਿਆਂ ਨਜ਼ਰ ਆ ਰਹੀਆਂ ਕੀ ਹੋ ਤੁਸੀਂ ਦੇਖ ਸਕਦੇ ਹੋ ਸੋ ਮੈਂ ਬਿਲਕੁਲ ਅਹੀ ਅਪੀਲ ਕਰਨਾ ਚਾਹੁੰਦਾ ਪਟਿਆਲੇ ਵਾਸੀਆਂ ਨੂੰ ਮੈਂ ਬੋਲਦੇ ਆਂ ਬਾਕੀ ਲੋਕ ਕੀ ਕਰਦੇ ਆਂ ਦੇਖਦੇ ਰਹਿਣਾ ਬੋਲੋ ਜੇ ਬੋਲਾਂਗੇ ਨਹੀਂ ਅਵੇਅਰ ਨਹੀਂ ਕਰਾਂਗੇ ਲੋਕਾਂ ਨੂੰ ਕਿੰਨੇ ਕੇ ਪੈਸੇ ਇਸ ਤਰੀਕੇ ਨਾਲ ਇਕੱਠੇ ਕਰ ਲਿਆ ਹੋਣੀਆਂ ਨੇ ਇਹ ਕੱਲੇ-ਕੱਲੇ ਕੋਲ ਜਾ ਕੇ ਜਿ हिसाब से ਲਊਦੀ ਉੱਪਰ ਲਿਖਿਆ ਵੀ ਪਿਆ ਵੀ ਕਿਸੇ ਨੇ 500 ਦਿੱਤਾ ਕਿਸੇ ਨੇ 200 ਦਿੱਤਾ ਕਿਸੇ ਨੇ 1000 ਤੱਕ ਰੁਪਏ ਦਿੱਤਾ ਕੀ ਲੱਗਦਾ ਕਿੰਨੇ ਕੇ ਪੈਸੇ ਲੈ ਲੋਕਾਂ ਤੋਂ ਵੇਟ ਲੈਂਦੀਆਂ ਹੋਣੀਆਂ ਨਹੀਂ ਲੱਗਦਾ ਵੀ ਕਿਸੇ ਵਿੱਚ ਹੋ ਸਕਦਾ ਕੋਈ 200 300 ਦਿੱਤਾ ਹੋਵੇ ਬਾਕੀ ਕੋਈ ਭਾਜੀ ਇੱਥੇ ਕੋਈ ਮੋਰ ਇਹ ਕਿਸ ਤਰ੍ਹਾਂ ਦਾ ਕਾਗਜ਼ ਹੈ ਕਿ ਸਿੰਪਲ ਕਾਗਜ਼ ਕੋਈ ਸੰਸਥਾ ਦੱਸੀ ਉਹਨਾਂ ਵੱਲੋਂ ਕਿਹੜੀ ਸੰਸਥਾ ਨਹੀਂ ਇਹ ਪਾੜੀ ਪੜੋ ਇਹ ਤੇ ਕੀ ਲਿਖਿਆ ਕੋਈ ਸੰਸਥਾ ਹੀ ਨਹੀਂ ਹੈ ਮੇਰੇ ਘਰੇ ਗੁਰਦੁਆਰਾ ਹੈ ਮੇਰੇ ਘਰੇ ਲੰਗਰ ਚੱਲਦਾ ਹੈ ਮੇਰੇ ਘਰੇ ਆ ਕੇ ਆਸ਼ਮ ਕਰੋ ਕੀ ਮਤਲਬ ਹੈ ਉਹ ਸਾਡੇ ਪਟਿਆਲਾ ਚ ਕ੍ਰਿਸ਼ਟੀ ਦੀ ਕਮੀ ਹੈ ਜੀ ਬਾਰੋਂ ਆ ਕੇ ਉਹਰੇ ਮੰਗਣ ਆ ਰਹੇ ਬੈਗ ਵੀ ਟੰਗੇ ਹੋਏ ਸੀ ਲੱਗਦਾ ਕਾਫੀ ਕਲੈਕਸ਼ਨ ਇਕੱਠਾ ਕੀਤਾ ਹੋਊਗਾ ਬਿਲਕੁਲ ਹੋਇਆ ਹੋਊਗਾ ਜੀ ਕਲੈਕਸ਼ਨ ਕਰਦੀਆਂ ਘਰਾਂ ਜਾਂਦੀਆਂ ਘਰਾਂ ਜਾ ਕੇ ਇਹ ਜੇ ਲੋਕ ਪਹਿਲਾਂ ਰੇਕੀ ਕਰਦੇ ਨੇ ਸੋ ਜੀ ਸਾਰੇ ਲੋਕ ਕਿੰਨਾ ਕਿਤੇ ਅਵੇ ਰੇਕੀ ਕਰਦੇ ਨੇ ਰੇਕੀ ਕਰਨ ਤੋਂ ਬਾਅਦ ਫਿਰ ਜਦੋਂ ਚੋਰੀਆਂ ਚਕਾਰੀਆਂ ਹੁੰਦੀਆਂ ਤਾਂ ਆਪਾਂ ਲੋਕ ਪ੍ਰਸ਼ਾਸਨ ਕੋਲ ਜਾਂਦੇ ਹਾਂ ਸੋ ਮੇਰੀ ਫੇਰ ਇੱਕ ਵਾਰੀ ਪ੍ਰਸ਼ਾਸਨ ਅਪੀਲ ਕਰਦੋ ਇੱਕ ਵਾਰ ਪੂਰ ਜੋਰ ਅਪੀਲ ਹੈ ਹੱਥ ਜੋੜ ਕੇ ਬੇਨਤੀ ਹੈ ਕਿ ਇਹ ਜੇ ਲੋਕਾਂ ਦਾ ਠੱਲ ਪਾਈ ਜਾਏ ਪੁਲਸ ਵਾਲੇ ਮੋਟਰਸਾਈਕਲ ਦਿੱਤੇ ਹੋਏ ਨੇ ਗੱਡੀਆਂ ਦਿੱਤੀਆਂ ਹੋਈਆਂ ਨੇ ਕਿਉਂ ਜਦੋਂ ਉਹ ਪਟੋ I don't